ਤੇ ਇੱਕ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਇੱਕ ਟਿੱਪਰ ਨੇ ਸਵਾਰੀਆਂ ਨਾਲ ਭਰੀ ਬੱਸ ਨੂੰ ਟੱਕਰ ਮਾਰ ਦਿੱਤੀ ਹੈ। ਬੱਸ ਡਰਾਈਵਰ ਦੀ ਮੌਤ ਹੋ ਗਈ, 7 ਸਵਾਰੀਆਂ ਜ਼ਖਮੀ ਹੋਈਆਂ ਨੇ। ਟਿੱਪਰ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਹਾਦਸਾ ਕੱਥੂ ਨੰਗਲ ਦੇ ਨੇੜੇ ਵਾਪਰਿਆ ਹੈ, ਜਿੱਥੇ ਟਿੱਪਰ ਤੇ ਬੱਸ ਆਪਸ ਦੇ ਵਿੱਚ ਟਕਰਾ ਗਏ ਔਰ ਬੱਸ ਦੇ ਵਿੱਚ ਸਵਾਰੀਆਂ ਸੀ ਔਰ ਟਿੱਪਰ ਵੱਲੋਂ ਬੱਸ ਨੂੰ ਟੱਕਰ ਮਾਰੀ ਗਈ ਦੱਸੀ ਜਾ ਰਹੀ ਹੈ। ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ, 7 ਸਵਾਰੀਆਂ ਜ਼ਖਮੀ ਹੋਈਆਂ। ਸੋ ਅੰਮ੍ਰਿਤਸਰ ਤੋਂ ਇਹ ਮੰਦਭਾਗੇ ਹਾਦਸੇ ਦੀਆਂ ਤਸਵੀਰਾਂ ਨੇ। ਬੱਸ ਜਿਹੜੀ ਹੈ ਉਸ ਦੇ ਨਾਲ ਟੱਕਰ ਹੋਈ ਹੈ ਇੱਕ ਟਿੱਪਰ ਦੀ ਔਰ ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ, ਪਰ ਡਰਾਈਵਰ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਡਰਾਈਵਰ ਦੀ ਜਾਨ ਗਈ ਹੈ ਇਸ ਭਿਆਨਕ ਹਾਦਸੇ ਦੇ ਵਿੱਚ। ਕੱਥੂ ਨੰਗਲ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਟਿੱਪਰ ਤੇ ਬੱਸ ਆਪਸ ਦੇ ਵਿੱਚ ਟਕਰਾ ਗਏ। ਤਾਂ ਰਾਜੀਵ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ, ਅਮਿਤ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ। ਅਮਿਤ, ਕੀ ਇਸ ਵੇਲੇ ਤਾਜ਼ਾ ਸਥਿਤੀ ਹੈ, ਕਿਸ ਤਰੀਕੇ ਨਾਲ ਹਾਦਸਾ ਵਾਪਰਿਆ? ਅਮਿਤ, ਮੇਰੀ ਆਵਾਜ਼ ਮਿਲ ਪਾ ਰਹੀ ਹੈ?
ਜੀ ਵਿਜੇ।
ਕਿਸ ਤਰੀਕੇ ਨਾਲ ਹਾਦਸਾ ਵਾਪਰਿਆ, ਇਸ ਵੇਲੇ ਤਾਜ਼ਾ ਸਥਿਤੀ ਕੀ ਹੈ?
ਜੀ ਬਿਲਕੁਲ, ਤਾਜ਼ਾ ਸਥਿਤੀ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਕੱਥੂ ਨੰਗਲ ਦੇ ਟੋਲ ਪਲਾਜ਼ੇ ਦੇ ਲਾਗੇ ਦੀ ਇਹ ਘਟਨਾ ਵਾ, ਜਿੱਥੇ ਕਰੀਬ ਇੱਕ ਟਿੱਪਰ ਦੇ ਨਾਲ ਸਵਾਰੀਆਂ ਨਾਲ ਭਰੀ ਬੱਸ ਦਾ ਟਕਰਾਅ ਹੋਇਆ ਵਾ। ਹਾਲਾਂਕਿ ਉਸ ਵੇਲੇ ਜਿਹੜੀ ਸੂਚਨਾ ਮਿਲ ਰਹੀ ਸੀ ਕਿ 10 ਲੋਕ ਗੰਭੀਰ ਰੂਪ ਨਾਲ ਜ਼ਖਮੀ ਹੈ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਸਰਕਾਰੀ ਜਿਹੜਾ ਕਿ ਗੁਰੂ ਨਾਨਕ ਹਸਪੀਟਲ ਉਸ ਜਗ੍ਹਾ ਤੇ ਦਾਖਲ ਕਰਵਾਇਆ ਗਿਆ। ਲੇਕਿਨ ਹੁਣ ਜਿਹੜੀ ਸੂਚਨਾ ਮਿਲ ਰਹੀ ਹੈ, ਉਸ ਜਿਹੜੇ ਘਾਇਲ ਜਿਹੜੇ ਬੱਸ ਦੇ ਵਿੱਚ ਯਾਤਰੀ ਸੀ, ਉਹਨਾਂ ਨੂੰ ਜਿਨ੍ਹਾਂ ਨੂੰ ਦਾਖਲ ਕਰਵਾਇਆ ਗਿਆ ਸੀ, ਉਹਨਾਂ ਦੇ ਵਿੱਚੋਂ ਕਰੀਬ 5 ਲੋਕਾਂ ਦੀ ਜਿਹੜੀ ਮੌਤ ਹੋਈ ਹੈ। ਹਾਲਾਂਕਿ ਡਾਕਟਰਾਂ ਦੁਆਰਾ ਇਸ ਦੀ ਪੁਸ਼ਟੀ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਹਲੇ ਵੀ ਹੋਰ ਵੀ ਜਿਹੜੇ ਗੰਭੀਰ ਅਵਸਥਾ ਦੇ ਵਿੱਚ ਦਾਖਲ ਹੈ, ਜਿਨ੍ਹਾਂ ਜਿਹੜੇ ਜੇਰੇ ਇਲਾਜ ਹੈ। ਮੌਕੇ ਤੇ ਜਦੋਂ ਸੂਚਨਾ ਮਿਲੀ ਸੀ ਉਸ ਵੇਲੇ ਜਿਹੜੇ ਡਰਾਈਵਰ ਸੀ ਉਸ ਦੀ ਮੌਤ ਹੋ ਗਈ ਸੀ ਤੇ ਟਿੱਪਰ ਡਰਾਈਵਰ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸੀ। ਪੁਲਿਸ ਜ਼ਰੂਰ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ ਤੇ ਅੱਗੇ ਦੀ ਕਾਰਵਾਈ ਜ਼ਰੂਰ ਸ਼ੁਰੂ ਕਰ ਦਿੱਤੀ ਹੈ।
ਅੱਛਾ ਅਮਿਤ, ਹਾਦਸਾ ਵਾਪਰਿਆ ਕਿਵੇਂ ਹੈ? ਪਿੱਛੋਂ ਵੱਜੀ ਹੈ ਬੱਸ?
ਜੀ, ਇਸ ਗੱਲ ਦੀ ਹਾਲੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੋ ਪਾਈ ਹੈ, ਕਿਉਂਕਿ ਹਨੇਰਾ ਜ਼ਿਆਦਾ ਹੋਣ ਦੀ ਵਜ੍ਹਾ ਨਾਲ, ਕਿਉਂਕਿ ਜਿਹੜੇ ਬੱਸ ਦੇ ਯਾਤਰੀਆਂ ਦੇ ਮੁਤਾਬਿਕ ਕਿ ਜਿਹੜਾ ਹਾਦਸਾ ਹੋਇਆ ਵਾ ਉਹ ਟਿੱਪਰ ਵਾਲੇ ਦੀ ਗਲਤੀ ਦੀ ਵਜ੍ਹਾ ਨਾਲ ਹੋਇਆ ਵਾ। ਉਹ ਥੋੜੀ ਜਿਹੜਾ ਜ਼ਿਆਦਾ ਸਪੀਡ ਦੀ ਵਜ੍ਹਾ ਨਾਲ ਸਿੱਧਾ ਬੱਸ ਦੇ ਵਿੱਚ ਟਕਰਾਇਆ ਤੇ ਗਲਤ ਦਿਸ਼ਾ ਦੇ ਵਿੱਚ ਉਹ ਆ ਰਿਹਾ ਸੀ, ਜਿਸ ਵਜ੍ਹਾ ਨਾਲ ਇਸ ਹਾਦਸਾ ਜਿਹੜਾ ਹੋਇਆ ਵਾ। ਸੋ ਉਸ ਤੋਂ ਬਾਅਦ ਪੁਲਿਸ ਇਸ ਸਾਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ, ਉਸ ਨੂੰ ਲਗਾਤਾਰ ਲੱਭਣ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਲੇਕਿਨ ਹਾਲੇ ਤੱਕ ਉਹ ਫਰਾਰ ਦੱਸਿਆ ਜਾ ਰਿਹਾ। ਉਸਦੇ ਜਿਹੜੇ ਮਾਲਕਾਂ ਦੀ ਵੀ ਸ਼ਨਾਖਤ ਕੀਤੀ ਜਾ ਰਹੀ ਹੈ, ਟਿੱਪਰ ਕਿਸ ਦਾ ਚਲਾਇਆ ਜਾ ਰਿਹਾ ਸੀ, ਕਿੱਥੋਂ ਆ ਰਿਹਾ ਸੀ। ਸੋ ਇਸ ਸਾਰੇ ਮਾਮਲੇ ਜ਼ਰੂਰ ਜਾਂਚ ਦਾ ਵਿਸ਼ਾ ਹੈ, ਸੋ ਇਸ ਮਾਮਲੇ ਦੀ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ। ਵਿਜੇ।
ਠੀਕ ਹੈ, ਧੰਨਵਾਦ ਅਮਿਤ। ਰਾਜੀਵ ਸ਼ਰਮਾ ਵੀ ਸਾਡੇ ਸਹਿਯੋਗੀ ਜੁੜੇ ਨੇ। ਰਾਜੀਵ, ਕੀ ਤਾਜ਼ਾ ਸਥਿਤੀ ਹੈ? ਜਿਵੇਂ ਅਮਿਤ ਦੱਸ ਰਹੇ ਸੀ, ਕੁਝ ਹੋਰ ਕੈਜੁਅਲਿਟੀਜ਼ ਹੋਈਆਂ ਨੇ, ਕੋਈ ਪਿਕਚਰ ਕਲੀਅਰ ਹੋਈ?
ਬਿਲਕੁਲ ਵਿਜੇ, ਜਿਹੜੀ ਹੁਣ ਤੱਕ ਅਫੀਸ਼ੀਅਲ ਕਹੀਏ ਜਾਂ ਜਿਹੜੀ ਸੂਤਰਾਂ ਦੇ ਮੁਤਾਬਕ ਹੁਣ ਤੱਕ ਸਾਡੇ ਤੱਕ ਜਾਣਕਾਰੀ ਆਈ ਹੈ, ਉਹ ਇਹੀ ਹੈ ਕਿ 6 ਤੋਂ 7 ਲੋਕਾਂ ਦੀ ਮੌਤ ਦੀ ਪੁਸ਼ਟੀ ਹੁਣ ਤੱਕ ਕੀਤੀ ਗਈ ਹੈ। ਹਾਲਾਂਕਿ ਕਈ ਜਗ੍ਹਾ ਤੇ ਇਹ ਵੀ ਖਬਰਾਂ ਚੱਲ ਰਹੀਆਂ ਨੇ ਕਿ 10 ਲੋਕਾਂ ਦੀ ਮੌਤ ਹੋ ਚੁੱਕੀ ਹੈ, ਪਰ ਅਫੀਸ਼ੀਅਲੀ ਐਸਾ ਕੋਈ ਵੀ ਹਾਲੇ ਤੱਕ ਜਿਹੜਾ ਬਿਆਨ ਹੈ ਕਿਸੇ ਵੀ ਡਾਕਟਰ ਦਾ ਜਾਂ ਪ੍ਰਸ਼ਾਸਨ ਦਾ ਨਹੀਂ ਆਇਆ। ਪਰ ਜਿਸ ਤਰੀਕੇ ਦੇ ਨਾਲ ਇਹ ਟੱਕਰ ਹੋਈ ਹੈ, ਉਸ ਤੋਂ ਲਾਜ਼ਮੀ ਤੌਰ ਤੇ ਇਹ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਕਿ ਲੋਕਾਂ ਦੀ ਜਿਹੜੀ ਮੌਤ ਹੈ ਉਹ ਹੋ ਸਕਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਕਿ ਜਿਹੜਾ ਟਿੱਪਰ ਹੈ ਉਹ ਇੱਕਦਮ ਇਸ ਬੱਸ ਦੇ ਨਾਲ ਟਕਰਾਉਂਦਾ ਹੈ। ਔਰ ਕੱਥੂਨੰਗਲ ਇਲਾਕਾ ਜੋ ਕਿ ਮਜੀਠਾ ਹਲਕੇ ਦਾ ਇਹ ਪਿੰਡ ਹੈ ਕੱਥੂਨੰਗਲ, ਔਰ ਉੱਥੇ ਜਦੋਂ ਇਹ ਹਾਦਸਾ ਹੋਇਆ ਉਸ ਵੇਲੇ ਪਹਿਲਾਂ ਇਹ ਖਬਰ ਆਈ ਕਿ 10 ਤੋਂ 12 ਲੋਕ ਜਿਹੜੇ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਆ, ਪਰ ਬਾਅਦ ਦੇ ਵਿੱਚ ਜਦੋਂ ਜਾਣਕਾਰੀ ਆਈ ਕਿ 5 ਤੋਂ 7 ਲੋਕਾਂ ਦੀ ਜਿਹੜੀ ਮੌਤ ਹੈ ਉਹ ਹੋ ਚੁੱਕੀ ਹੈ, ਜਦਕਿ 12 ਦੇ ਕਰੀਬ ਜਿਹੜੇ ਲੋਕ ਨੇ ਉਹ ਜ਼ਖਮੀ ਨੇ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਸ੍ਰੀ ਗੁਰੂ ਨਾਨਕ ਦੇਵ ਜਿਹੜਾ ਸਰਕਾਰੀ ਹਸਪੀਟਲ ਹੈ ਉੱਥੇ ਜੋ ਹੈ ਉਹਨਾਂ ਨੂੰ ਦਾਖਲ ਕਰਵਾਇਆ ਗਿਆ, ਜੋ ਕਿ ਜੇਰੇ ਇਲਾਜ ਨੇ। ਤਾਂ ਬੜੀ ਆਪਣੇ ਆਪ ਦੇ ਵਿੱਚ ਮੰਦਭਾਗੀ ਖਬਰ ਹੈ। ਹਾਲਾਂਕਿ ਬਹੁਤ ਜ਼ਿਆਦਾ ਧੁੰਦ ਵੀ ਸੜਕਾਂ ਤੇ ਫਿਲਹਾਲ ਨਜ਼ਰ ਨਹੀਂ ਆ ਰਹੀ, ਪਰ ਉਹਦੇ ਬਾਵਜੂਦ ਜੇਕਰ ਮੈਂ ਐਗਜ਼ੈਕਟ ਲੋਕੇਸ਼ਨ ਦੀ ਗੱਲ ਕਰਾਂ ਤਾਂ ਗੋਪਾਲਪੁਰਾ ਪਿੰਡ ਹੈ ਅੰਮ੍ਰਿਤਸਰ ਤੋਂ ਜਿਹੜਾ ਪਠਾਨਕੋਟ ਵਾਲੇ ਪਾਸੇ ਨੈਸ਼ਨਲ ਹਾਈਵੇ ਜਾਂਦਾ, ਉਹਦੇ ਬਿਲਕੁਲ ਉੱਤੇ ਇਹ ਜਿਹੜਾ ਗੋਪਾਲਪੁਰਾ ਪਿੰਡ ਦੇ ਨੇੜੇ ਇਹ ਹਾਦਸਾ ਹੋਇਆ। ਔਰ ਹੁਣ ਤੋਂ ਲਗਭਗ ਘੰਟਾ ਡੇਢ ਘੰਟਾ ਪਹਿਲਾਂ ਜਾਂ ਇਸ ਤੋਂ ਵੀ ਵੱਧ ਮੈਂ ਸਮਾਂ ਕਹਿ ਸਕਦਾ, ਕਿਉਂਕਿ ਅੱਜ ਕੱਲ੍ਹ ਸਰਦੀਆਂ ਦੇ ਦਿਨ ਨੇ ਔਰ ਜਿਹੜਾ ਹਨੇਰਾ ਉਹ ਜਲਦੀ ਹੋ ਜਾਂਦਾ, 6, 6:30 ਵਜੇ ਜੋ ਹੈ ਹਨੇਰਾ ਹੁੰਦਾ ਹੈ। ਤਾਂ ਹਾਈਵੇ ਜਿਹੜਾ ਹੈ ਉਹ ਅਸੀਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਉੱਥੇ ਟ੍ਰੈਫਿਕ ਹੁੰਦੀ ਹੈ। ਪਰ ਇਹ ਹਾਦਸੇ ਦਾ ਕਾਰਨ ਕੀ ਬਣਿਆ, ਕੀ ਟਿੱਪਰ ਜਿਹੜਾ ਚਾਲਕ ਹੈ ਉਸ ਦੀ ਗਲਤੀ ਸੀ? ਪਰ ਇਹ ਵੀ ਜਾਣਕਾਰੀ ਮਿਲੀ ਕਿ ਜਿੱਦਾਂ ਹੀ ਬੱਸ ਔਰ ਟਿੱਪਰ ਦੀ ਟੱਕਰ ਹੁੰਦੀ ਹੈ ਔਰ ਜਿਹੜਾ ਟਿੱਪਰ ਚਾਲਕ ਹੈ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਔਰ ਬੱਸ ਦੇ ਜਿਹੜੇ ਹਾਲਾਤ ਨੇ, ਅਸੀਂ ਜਿਸ ਤਰ੍ਹਾਂ ਅਮੂਮਨ ਗੱਲ ਕਰਦੇ ਹਾਂ ਕਿ ਪਰਖੱਚੇ ਜਿਹੜੇ ਬੱਸ ਦੇ ਉੱਡ ਚੁੱਕੇ ਨੇ, ਤਾਂ ਜੋ ਹਾਲਾਤ ਬੱਸ ਦੇ ਨੇ ਲਾਜ਼ਮੀ ਤੌਰ ਤੇ ਉਸ ਨੂੰ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਕਿ ਜਿਹੜੇ ਲੋਕ ਉਸ ਬੱਸ ਦੇ ਵਿੱਚ ਸਵਾਰ ਹੋਣਗੇ, ਕਿਉਂਕਿ ਸ਼ਾਮ ਵੇਲੇ ਜ਼ਿਆਦਾਤਰ ਜਿਹੜੇ ਲੋਕ ਨੇ ਸ਼ਹਿਰਾਂ ਦੇ ਵਿੱਚ ਜਿਹੜੇ ਕੰਮਕਾਰ ਕਰਨ ਦੇ ਲਈ ਆਉਂਦੇ ਨੇ, ਉਹਨਾਂ ਨੂੰ ਹੁੰਦਾ ਕਿ ਵਾਪਸੀ ਜਿਹੜੀ ਹੈ ਉਹ ਕੀਤੀ ਜਾਵੇ ਔਰ ਜਲਦੀ ਤੋਂ ਜਲਦੀ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਪਹੁੰਚਿਆ ਜਾਵੇ। ਪਰ ਉਸ ਦੌਰਾਨ ਇਹ ਜਿਹੜਾ ਮੰਦਭਾਗਾ ਹਾਦਸਾ ਵਾਪਰਿਆ ਔਰ ਥੋੜੀ ਦੇਰ ਦੇ ਵਿੱਚ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਵੱਲੋਂ ਕੀ ਕੁਝ ਕਿਹਾ ਜਾਂਦਾ, ਉਸ ਤੋਂ ਬਾਅਦ ਅਸੀਂ ਸਪਸ਼ਟ ਤੌਰ ਤੇ ਕਹਿ ਸਕਦੇ ਹਾਂ ਕਿ ਕਿੰਨੀਆਂ ਮੌਤਾਂ ਹੁਣ ਤੱਕ ਹੋਈਆਂ। ਪਰ 6 ਤੋਂ 7 ਮੌਤਾਂ ਦਾ ਜਿਹੜਾ ਅੰਕੜਾ ਹੈ ਉਹ ਕੁਝ ਦੇਰ ਪਹਿਲਾਂ ਇਹ ਜਾਣਕਾਰੀ ਸਾਡੇ ਤੱਕ ਵੀ ਪਹੁੰਚੀ ਸੀ।
ਰਾਜੀਵ, ਸਵਾਰੀਆਂ ਕਿੰਨੀਆਂ ਸੀ ਬੱਸ ਦੇ ਵਿੱਚ ਉਸ ਵੇਲੇ? ਕੀ ਹੋਰ ਵੀ ਲੋਕਾਂ ਨੂੰ ਕੋਈ ਚੋਟਾਂ ਆਈਆਂ ਨੇ? ਕੋਈ ਉੱਥੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਣ ਜਾਂ ਉੱਥੇ ਕੋਈ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੋਵੇ?
ਵਿਜੇ, ਕਿਉਂਕਿ ਇਹ ਇੱਕ ਨਿੱਜੀ ਬੱਸ ਦੱਸੀ ਜਾ ਰਹੀ ਹੈ ਔਰ ਕਿਉਂਕਿ ਜਿਹੜੇ ਜ਼ਿਆਦਾਤਰ ਲੋਕ ਨੇ ਜਾਂ ਮਹਿਲਾਵਾਂ ਨੇ ਉਹ ਖਾਸ ਤੌਰ ਤੇ ਜਾਂ ਕੋਈ ਮੁਲਾਜ਼ਮ ਹੈ ਤਾਂ ਉਹ ਸਰਕਾਰੀ ਬੱਸ ਨੂੰ ਹੀ ਪ੍ਰੈਫਰੈਂਸ ਦਿੰਦਾ ਕਿ ਉਸ ਦੇ ਵਿੱਚ ਉਸ ਦਾ ਕਿਰਾਇਆ ਨਹੀਂ ਲੱਗਦਾ, ਤਾਂ ਇਸ ਕਰਕੇ ਪ੍ਰਾਈਵੇਟ ਜਿਹੜੀਆਂ ਬੱਸਾਂ ਨੇ ਉਹਨਾਂ ਦੇ ਵਿੱਚ ਸਵਾਰੀਆਂ ਸਰਕਾਰੀ ਬੱਸ ਦੇ ਮੁਕਾਬਲੇ ਘੱਟ ਜ਼ਰੂਰ ਹੁੰਦੀਆਂ ਨੇ। ਪਰ ਜਿਵੇਂ ਜਾਣਕਾਰੀ ਮਿਲ ਰਹੀ ਹੈ ਕਿ 6 ਤੋਂ 7 ਲੋਕ ਜਿਹੜੇ ਆ ਉਸ ਵੇਲੇ ਗੰਭੀਰ ਜ਼ਖਮੀ ਸੀ। ਉਸ ਤੋਂ ਬਾਅਦ 12 ਤੋਂ 13 ਦੇ ਲੋਕ ਕਰੀਬ ਦੱਸਿਆ ਜਾ ਰਿਹਾ ਸੀ ਕਿ ਜਿਹੜੇ ਬਹੁਤ ਜ਼ਿਆਦਾ ਉਹਨਾਂ ਨੂੰ ਸੱਟਾਂ ਆਈਆਂ ਨੇ, ਪਰ ਉਹ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਨਹੀਂ ਹੈ। ਪਰ ਬਾਅਦ ਦੇ ਵਿੱਚ ਕੁਝ ਦੇਰ ਬਾਅਦ ਇਹ ਜਾਣਕਾਰੀ ਆਈ ਕਿ 6 ਤੋਂ 7 ਲੋਕ ਜਿਹੜੇ ਨੇ ਉਹ ਹਸਪੀਟਲ ਵਿੱਚ ਜਦੋਂ ਜਦੋਂ ਲਿਜਾਇਆ ਗਿਆ ਤਾਂ ਡਾਕਟਰਾਂ ਵੱਲੋਂ ਇਹ ਕਲੀਅਰ ਕੀਤਾ ਗਿਆ ਕਿ ਉਹ ਦਮ ਤੋੜ ਚੁੱਕੇ ਨੇ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਬੜੀ ਹੀ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਕਿ ਇਹ ਉਹਨਾਂ ਪਰਿਵਾਰਾਂ ਦੇ ਉੱਤੇ ਵੀ ਇੱਕ ਵੱਡਾ ਕਹਿਰ ਜਿਹੜਾ ਟੁੱਟਾ ਹੈ, ਜਿਹੜੇ ਲੋਕ ਆਪਣੇ ਪਰਿਵਾਰਕ ਮੈਂਬਰਾਂ ਦਾ ਜਾਂ ਰਿਸ਼ਤੇਦਾਰਾਂ ਦਾ, ਕਿਉਂਕਿ ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਦਾ ਵੀ ਸੀਜ਼ਨ ਹੈ, ਤਾਂ ਲੋਕ ਆਪਣੇ ਰਿਸ਼ਤੇਦਾਰਾਂ ਦੇ ਤੱਕ ਪਹੁੰਚਣ ਦੇ ਲਈ ਬੱਸਾਂ ਦਾ ਇਸਤੇਮਾਲ ਕਰਦੇ ਨੇ। ਪਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਸ਼ਾਮ ਦੇ ਵੇਲੇ ਜ਼ਿਆਦਾਤਰ ਲੋਕ ਉਹ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਕੰਮਾਂ ਕਾਰਾਂ ਤੋਂ ਆਪਣੇ ਘਰਾਂ ਤੱਕ ਪਹੁੰਚਣਾ ਹੁੰਦਾ ਹੈ, ਆਪਣੀ ਮੰਜ਼ਿਲ ਤੱਕ ਪਹੁੰਚ ਕੇ, ਕਿਉਂਕਿ ਰਾਤ ਦਾ ਵੇਲਾ ਹੈ, ਠੰਡ ਦਾ ਮੌਸਮ ਹੈ। ਪਰ ਉਸ ਦੌਰਾਨ ਇਹ ਜਿਹੜਾ ਜ਼ਬਰਦਸਤ ਹਾਦਸਾ ਹੁੰਦਾ ਹੈ, ਜੋ ਕਿ ਇੱਕ ਅਸੀਂ ਕਹਿ ਸਕਦੇ ਕਿ ਬਹੁਤ ਸਾਰੇ ਲੋਕਾਂ ਦੀ ਕੀਮਤੀ ਜਾਨ ਦੇ ਉੱਤੇ ਭਾਰੂ ਪਿਆ। ਤਾਂ ਹੁਣ ਥੋੜੀ ਦੇਰ ਦੇ ਵਿੱਚ ਹੋਰ ਜਾਣਕਾਰੀ ਸਪਸ਼ਟ ਹੋਏਗੀ ਕਿ ਹੁਣ ਤੱਕ ਕਿੰਨੇ ਜਿਹੜੇ ਲੋਕ ਨੇ ਉਹਨਾਂ ਦੀ ਮੌਤਾਂ ਦੀ ਪੁਸ਼ਟੀ ਡਾਕਟਰਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਹੈ। ਪਰ ABTC ਇਹ ਜਿਹੜਾ ਹੈਗੀ ਹੈ ਟਰਾਂਸਪੋਰਟ, ਉਹਨਾਂ ਦੀ ਇਹ ਬੱਸ ਸੀ ਜੋ ਕਿ ਅੰਮ੍ਰਿਤਸਰ ਤੋਂ ਦੱਸਿਆ ਜਾ ਰਿਹਾ ਕਿ ਬਟਾਲੇ ਵਾਲੇ ਪਾਸੇ ਜਾ ਰਹੀ ਸੀ ਔਰ ਉੱਥੇ ਇਹ ਜਿਹੜਾ ਹਾਦਸਾ ਹੋਇਆ ਜਿਸ ਦੇ ਵਿੱਚ ਕਈ ਕੀਮਤੀ ਜਾਨਾਂ ਜਿਹੜੀਆਂ ਹੁਣ ਤੱਕ ਜਾ ਚੁੱਕੀਆਂ ਨੇ।
ਰਾਜੀਵ, ਇਹ ਟੱਕਰ ਆਮੋ ਸਾਹਮਣੇ ਹੋਈ ਹੈ?
ਜੀ, ਇਸ ਬਾਰੇ ਕਿਉਂਕਿ ਨਾ ਤਾਂ ਹੁਣ ਤੱਕ ਕਿਸੇ ਪ੍ਰਤੱਖਦਰਸ਼ੀ ਨੇ ਇਸ ਬਾਰੇ ਦੱਸਿਆ, ਪਰ ਲੋਕਾਂ ਨੇ, ਕਿਉਂਕਿ ਜਿਸ ਤਰ੍ਹਾਂ ਮੈਂ ਦੱਸ ਰਿਹਾ ਕਿ ਗੋਪਾਲਪੁਰਾ ਪਿੰਡ ਜਿਹੜਾ ਹੈ ਉਸ ਦੇ ਬਿਲਕੁਲ ਬਾਹਰ-ਬਾਹਰ ਜਿਹੜਾ ਹਾਈਵੇ ਉੱਥੋਂ ਲੰਘਦਾ ਹੈ, ਉੱਥੇ ਇਹ ਹਾਦਸਾ ਹੁੰਦਾ। ਤਾਂ ਸਭ ਤੋਂ ਪਹਿਲਾਂ ਜਿਹੜੇ ਰਾਹਗੀਰ ਸੀ ਉਹਨਾਂ ਨੇ ਆਪਣੀਆਂ ਗੱਡੀਆਂ ਰੋਕ ਕੇ ਜਿੰਨੇ ਵੀ ਉੱਥੇ ਲੋਕ ਮੌਜੂਦ ਸੀ ਉਹਨਾਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਬਾਅਦ ਦੇ ਵਿੱਚ ਜਦੋਂ ਇੱਕਦਮ, ਕਿਉਂਕਿ ਜਦੋਂ ਇਹ ਇਸ ਤਰੀਕੇ ਦੇ ਨਾਲ ਟੱਕਰ ਹੁੰਦੀ ਹੈ ਤਾਂ ਬਹੁਤ ਇੱਕ ਅਸੀਂ ਜਿਸ ਆਵਾਜ਼ ਤੇਜ਼ ਹੁੰਦੀ ਹੈ, ਜਿਸ ਤਰੀਕੇ ਦੇ ਨਾਲ ਅਸੀਂ ਕੋਈ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਸੁਣਦੇ ਹਾਂ। ਬਾਅਦ ਦੇ ਵਿੱਚ ਜਿਹੜੇ ਆਸ-ਪਾਸ ਦੇ ਲੋਕ ਨੇ ਜਾਂ ਕੋਈ ਉੱਥੇ ਦੁਕਾਨਦਾਰ ਸੀ ਜਾਂ ਅਸੀਂ ਅਮੂਮਨ ਦੇਖਦੇ ਹਾਂ ਕਿ ਪਿੰਡਾਂ ਦੇ ਬਾਹਰ-ਬਾਹਰ ਹਾਈਵੇ ਦੇ ਉੱਤੇ ਕੋਈ ਜੂਸ ਦੀ ਰੇਹੜੀ ਹੈ ਜਾਂ ਕੋਈ ਹੋਰ ਕੰਮਕਾਰ ਕਰਨ ਵਾਲਾ ਕੋਈ ਦੁਕਾਨਦਾਰ ਹੈ, ਤਾਂ ਉਹ ਲੋਕ ਜਦੋਂ ਉੱਥੇ ਪਹੁੰਚੇ ਤਾਂ ਇਹੀ ਮੈਂ ਕਹਿ ਰਿਹਾ ਕਿ ਜਿਹੜਾ ਟਿੱਪਰ ਚਾਲਕ ਹੈ ਉਹ ਉੱਥੋਂ ਉਸ ਵੇਲੇ ਹੀ ਫਰਾਰ ਹੋ ਚੁੱਕਿਆ ਸੀ। ਹੁਣ ਇਹ ਵੀ ਇੱਕ ਸਵਾਲ ਬਣਿਆ ਹੋਇਆ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਟਿੱਪਰ ਦੀ ਟੱਕਰ ਹੋਈ, ਇੱਕ ਤਾਂ ਸਭ ਤੋਂ ਪਹਿਲਾਂ ਜਿਹੜਾ ਬੱਸ ਦਾ ਡਰਾਈਵਰ ਸੀ ਉਸ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਸਿੱਧੀ ਜਿਹੜੀ ਬੱਸ ਹੈ ਉਹ ਟਿੱਪਰ ਦੇ ਨਾਲ ਟਕਰਾਉਂਦੀ ਹੈ। ਔਰ ਹਾਈਵੇ ਦੀ ਜੇਕਰ ਗੱਲ ਕਰੀਏ ਤਾਂ 4 ਲੇਨ ਹਾਈਵੇ ਹੈ, ਇੱਕ ਪਾਸੇ ਨੂੰ ਜਿਹੜੀ ਆਵਾਜਾਈ ਹੈ ਅੰਮ੍ਰਿਤਸਰ ਤੋਂ ਬਟਾਲਾ, ਗੁਰਦਾਸਪੁਰ ਜਾਂ ਪਠਾਨਕੋਟ ਵਾਲੇ ਪਾਸੇ ਜਾਂਦੀ ਹੈ ਔਰ ਦੂਸਰੇ ਪਾਸਿਓਂ, ਤਾਂ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਆਖਿਰਕਾਰ ਜੇਕਰ ਇਹਦੇ ਵਿੱਚ ਇੱਕ ਜ਼ਰੂਰ ਗੱਲ ਹੋ ਸਕਦੀ ਹੈ ਕਿ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹ ਕਿਤੇ ਨਾ ਕਿਤੇ ਜਦੋਂ ਉਹਨਾਂ ਦਾ ਇੱਕ ਸਮਾਂ ਹੁੰਦਾ ਕਿ ਇੰਨੇ ਸਮੇਂ ਤੋਂ ਬੱਸ ਅੱਡੇ ਤੋਂ ਨਿਕਲਣੀ ਹੈ, ਇਸ ਤੋਂ ਬਾਅਦ ਇੰਨੇ ਸਮੇਂ ਤੇ ਉੱਥੇ ਪਹੁੰਚਣੀ ਅਗਲੇ ਅੱਡੇ ਤੇ, ਉਹਨਾਂ ਦਾ ਇੱਕ ਟਾਈਮ ਨੂੰ ਲੈ ਕੇ ਜ਼ਰੂਰ ਕਾਹਲੀ ਵਾਲਾ ਜਿਹੜਾ ਰੁਖ ਬੱਸ ਦੇ ਜਿਹੜੇ ਕੰਡਕਟਰ ਜਾਂ ਡਰਾਈਵਰ ਦਾ ਹੁੰਦਾ ਹੈ, ਤਾਂ ਇਹ ਜਾਂਚ ਦਾ ਵਿਸ਼ਾ ਹੈ, ਪਰ ਥੋੜੀ ਦੇਰ ਦੇ ਵਿੱਚ ਇਹ ਚੀਜ਼ਾਂ ਵੀ ਸਪਸ਼ਟ ਹੋਣਗੀਆਂ। ਪਰ ਇਸ ਵੇਲੇ ਤੱਕ ਦੀ ਇਹੀ ਜਾਣਕਾਰੀ ਹੈ ਕਿ ਜਿਹੜਾ ਇਹ ਅਸੀਂ ਕਹਿ ਸਕਦੇ ਜ਼ਬਰਦਸਤ ਟੱਕਰ ਹੋਈ ਹੈ, ਹਾਦਸਾ ਹੋਇਆ, ਉਸ ਦੇ ਵਿੱਚ ਕਈ ਕੀਮਤੀ ਜਾਨਾਂ ਜਿਹੜੀਆਂ ਚਲੇ ਜਾ ਚੁੱਕੀਆਂ ਨੇ ਔਰ ਕੁਝ ਲੋਕ ਹਾਲੇ ਵੀ ਹਸਪੀਟਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜਦੇ ਹੋਏ ਨਜ਼ਰ ਆ ਰਹੇ ਨੇ। ਜੀ ਵਿਜੇ।
ਠੀਕ ਹੈ, ਧੰਨਵਾਦ ਰਾਜੀਵ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਇੱਕ ਮੰਦਭਾਗਾ ਹਾਦਸਾ ਅੰਮ੍ਰਿਤਸਰ ਦੇ ਇਲਾਕੇ 'ਚ ਕੱਥੂ ਨੰਗਲ ਦੇ ਕੋਲ ਵਾਪਰਿਆ ਹੈ। ਬੱਸ ਦੇ ਵਿੱਚ ਜਿਹੜੀ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ, ਕਿਉਂਕਿ ਟਿੱਪਰ ਦੇ ਨਾਲ ਟੱਕਰ ਹੋਈ ਸੀ ਔਰ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ ਔਰ ਕੁਝ ਸਵਾਰੀਆਂ ਜਿਹੜੀਆਂ ਜ਼ਖਮੀ ਸੀ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। 10 ਦੇ ਕਰੀਬ ਲੋਕ ਜ਼ਖਮੀ ਹੋਏ ਸੀ, ਹਸਪਤਾਲ ਲੈ ਕੇ ਗਏ ਔਰ ਹੁਣ ਤੱਕ ਸੋਰਸਿਸ ਤੋਂ ਇਹ ਖਬਰਾਂ ਨੇ ਕਿ 6 ਤੋਂ 7 ਲੋਕਾਂ ਦੀ ਉੱਥੇ ਵੀ ਹਸਪਤਾਲ 'ਚ ਮੌਤ ਹੋ ਚੁੱਕੀ ਹੈ, ਜੋ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ।